Hello guys, welcome to my YouTube channel Sukh vlogs ਦੇ ਉੱਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਅੱਜ ਲੱਗੀ ਹੋਈ ਹੈ ਕੰਬਾਈਨ ਆਪਣੇ, ਦੇਖੋ ਚੱਲ ਰਹੀ ਹੈ, ਟਰੈਕਟਰ ਵਾਲੀ ਹੈ, ਜੌਂਡੀਅਰ ਚੜਾਇਆ ਹੋਇਆ, ਉਹ ਲੈ ਗਿਆ ਮਹਿੰਦਰੇ ਨੂੰ। ਹੁਣ ਟੈਂਕੀ ਪਾਊਗਾ, ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਹੋਰ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਦੇਖੋ ਬਾਈ, ਤੇ ਮੌਸਮ ਪੂਰਾ ਪੂਰਾ ਖਰਾਬ ਹੈ, ਦੇਖੋ ਮੀਂਹ ਦਾ ਮਾਹੌਲ ਬਣਿਆ ਹੋਇਆ। ਤੇ ਆਹ ਦੇਖੋ, ਆਹ ਬੀ ਹੈ ਇੱਕ ਸੌ ਸਤਾਸੀ ਕਣਕ ਇਹ। ਉਹ ਲੱਗ ਗਈ ਕੰਬਾਈਨ ਦਾਣੇ ਪਾਉਣ ਬਾਈ, ਤੇ ਦੇਖੋ ਚੱਲਦੀ ਹੈ। ਦਿਖਾਉਣੇ ਤੁਹਾਨੂੰ ਕੋਲੇ ਜਾ ਕੇ। ਲੈ ਵੀ ਕਣਕ ਗਿੱਲੀ ਆ ਮਿੱਤਰ, ਮੱਖੀ ਮਾਰਦੀ ਐ। ਹਰੇ ਦਾਣੇ, ਹਰੇ ਦਾਣਿਆਂ ਦੀ ਆਉਂਦੀ ਹੈ ਹਨਾ ਕਾਕੇ ਓਏ?
ਮਾੜੀ ਮੋਟੀ ਤਾਂ ਉਹ ਯਾਰ, ਜਿਹੜੇ ਥੱਲੇ ਕੰਨੀ ਨਹੀਂ ਹੁੰਦੀ ਜਿਹੜੀ।
ਹੈਂ,
ਇਹ ਤਾਂ ਉੱਥੇ ਹੀ ਸੀ, ਉਹ
ਉਹ ਤਾਂ ਆਊਗੀ ਆਊਗੀ ਯਾਰ ਇਹ ਤਾਂ।
ਉਹ ਦੋਗੀ ਖਰੀਦੀ ਉਧਰ।
ਲੈ ਵੀ ਚੱਲਦੀ ਐ ਕੰਬਾਈਨ, ਇੱਕ ਟੈਂਕੀ ਪਾ ਗਈ ਤੇ ਦੂਜੀ ਦੀ ਹੁਣ ਤਿਆਰੀ ਆ ਫਿਰ।